ਇੱਕ ਓਅੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ। ਜਪ ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਸੰਗਤ ਜੀ, ਦਾਸ ਵੱਲੋਂ ਆਪ ਜੀ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਭਾਗ ਛੇਵਾਂ ਕਰਾਂਗੇ ਦੁਬਾਰ ਤੋਂ, ਅਤੇ ਇਸ ਦਾ ਅਸੀਂ ਭਾਗ ਛੇਵੇਂ ਦਾ ਦੂਜਾ ਪਾਰਟ ਲੈ ਕੇ ਆਏ ਹਾਂ ਆਪ ਜੀ ਨੂੰ। ਮਹਾਰਾਜ ਜੀ ਨੇ ਜਦੋਂ ਬਚਨ ਕੀਤਾ, ਜੇ ਆਪ ਜੀ ਨੇ ਪਿਛਲੀ ਗਾਥਾ ਸੁਣੀ ਹੋਣੀ ਮਹਾਰਾਜ ਜੀ, ਆਪ ਜੀ ਨੂੰ ਉਸ ਮੁਤਾਬਕ ਹੀ ਸਮਝ ਆਏਗਾ। ਇਹ ਭਾਗ ਹੈ ਜਿਹੜਾ ਬਹੁਤ ਜ਼ਿਆਦਾ ਸਮਝਣ ਵਾਲਾ ਹੈ। ਅੱਗੇ ਮਹਾਰਾਜ ਜੀ ਦੀ ਕਥਾ ਬਹੁਤ ਜ਼ਿਆਦਾ ਸਮਝਣ ਵਾਲੀ ਹੈ, ਜੋ ਧਿਆਨ ਨਾਲ ਸੁਣਦੇ ਹਨ ਉਹੀ ਸਮਝ ਸਕਦੇ ਹਨ। ਹੋਰ ਲੋਕਾਂ ਦੇ ਇਹ ਗੱਲਾਂ ਹਨ ਉੱਤੋਂ ਪਾਰ ਲੰਘਦੀਆਂ ਹਨ ਜੀ, ਸਿਰ ਉੱਪਰ ਦੀ ਇਹ ਗੱਲਾਂ ਲੰਘ ਜਾਂਦੀਆਂ ਹਨ। ਤਾਂ ਮਹਾਰਾਜ ਜੀ ਨੇ ਕੀ ਕਿਹਾ, ਪਿਤਾ ਜੀ, ਤੁਹਾਨੇ ਸਾਨੂੰ ਖੇਤੀ ਕਰਨ ਨੂੰ ਕਿਹਾ ਸੀ, ਸਾਡੀ ਖੇਤੀ ਬਹੁਤ ਜ਼ਿਆਦਾ ਰੰਗ ਲੈ ਕੇ ਆਈ ਹੈ, ਬਹੁਤ ਸੰਘਣੀ ਹੋਈ ਹੈ, ਉਸ ਦਾ ਮੁਨਾਫਾ ਵੀ ਸਾਨੂੰ ਬਹੁਤ ਹੋਇਆ ਹੈ। ਸਾਡਾ ਪਰਮੇਸ਼ਰ ਨੇ ਸਾਨੂੰ ਬਹੁਤ ਜ਼ਿਆਦਾ ਮੁਨਾਫਾ ਦਿੱਤਾ ਹੈ ਉਸ ਖੇਤੀ ਕਰਨ ਦਾ, ਜੋ ਸਾਨੇ ਕਿਹਾ ਸੀ। ਸਾਨੇ ਨਾਮ ਦੀ ਖੇਤੀ ਬੀਜੀ ਹੈ, ਨਾਮ ਹੀ ਵੱਢਦੇ ਹਾਂ, ਨਾਮ ਹੀ ਖਾਂਦੇ ਹਾਂ, ਨਾਮ ਹੀ ਵੇਚਦੇ ਹਾਂ। ਨਾਮ ਦਾ ਹੀ ਸਾਡਾ ਵਪਾਰ ਹੈ, ਨਾਮ ਦਾ ਹੀ ਪਸਾਰਾ ਹੈ, ਸਾਰੇ ਕਿਤੇ ਨਾਮ ਦਾ ਪਸਾਰਾ ਹੈ। ਤਦ ਮਹਿਤਾ ਕਾਲੂ ਜੀ ਬੋਲੇ, ਤੁਹਾਡਾ ਪਰਮੇਸ਼ਰ ਕਿੱਡਾ ਵੱਡਾ ਹੈ, ਕਿੱਡਾ ਵਿਸ਼ਾਲ ਹੈ, ਸਾਨੇ ਤਾਂ ਉਸ ਬਾਰੇ ਸੁਣਿਆ ਹੀ ਨਹੀਂ, ਸਾਨੂੰ ਦੱਸੋ। ਤਦ ਮਹਾਰਾਜ ਜੀ ਨੇ ਇਹ ਜੋ ਪੌੜੀ ਹੈ ਉਚਾਰੀ, ਆਸਾ ਮਹੱਲਾ ਪਹਿਲਾ। ਸੁਣ ਵੱਡਾ ਆਖੈ ਸਭ ਕੋਇ, ਕੇਵਡ ਵੱਡਾ ਡੀਠਾ ਹੋਇ। ਕੀਮਤ ਪਾਇ ਨ ਕਹਿਆ ਜਾਇ, ਕਹਿਣੈ ਵਾਲੇ ਤੇਰੇ ਰਹੇ ਸਮਾਇ। ਸੁਣ ਸੁਣਾ ਕੇ ਹਰ ਕੋਈ ਤੈਨੂੰ ਵਿਸ਼ਾਲ ਆਖਦਾ ਹੈ। ਹੇ ਪ੍ਰਭੂ ਜੀ, ਸੁਣ ਸੁਣਾ ਕੇ ਸਾਰੇ ਹੀ ਹਰ ਕੋਈ ਤੈਨੂੰ ਵਿਸ਼ਾਲ ਆਖਦੇ ਹਨ, ਪਰ ਜਿਸਨੇ ਤੈਨੂੰ ਵੇਖਿਆ ਹੈ ਉਹ ਜਾਣਦਾ ਹੈ ਕਿ ਤੂੰ ਕਿੱਡਾ ਕੁ ਵਿਸ਼ਾਲ ਹੈ। ਕੋਈ ਤੇਰਾ ਮੁੱਲ ਨਹੀਂ ਪਾ ਸਕਦਾ, ਤੇਰਾ ਨਾ ਹੀ ਤੈਨੂੰ ਬਿਆਨ ਕਰ ਸਕਦਾ ਹੈ। ਤੈਨੂੰ ਵਰਣਨ ਕਰਨ ਵਾਲੇ ਤੇਰੇ ਅੰਦਰ ਲੀਨ ਰਹਿੰਦੇ ਹਨ। ਵੱਡੇ ਮੇਰੇ ਸਾਹਿਬਾ ਗਹਿਰ ਗੰਭੀਰਾ ਗੁਣੀ ਗਹੀਰਾ, ਕੋਇ ਨ ਜਾਣੈ ਤੇਰਾ ਕੇਤਾ ਕੇਵਡ ਚੀਰਾ। ਰਹਾਉ। ਹੇ ਮੇਰੇ ਅਥਾਹ ਡੂੰਘਾਈ ਵਾਲੇ ਭਾਰੇ ਮਾਲਕ, ਤੂੰ ਵਡਿਆਈਆਂ ਦਾ ਸਮੁੰਦਰ ਹੈ। ਕੋਈ ਨਹੀਂ ਜਾਣਦਾ ਤੇਰਾ ਕਿੰਨਾ ਕੁ ਜ਼ਿਆਦਾ, ਕਿੱਡਾ ਵੱਡਾ ਵਿਸਥਾਰ ਰੂਪ ਹੈ। ਠਹਿਰਾਉ। ਸਭ ਸੁਰਤੀ ਮਿਲ ਸੁਰਤ ਕਮਾਈ, ਸਭ ਕੀਮਤ ਮਿਲ ਕੀਮਤ ਪਾਈ। ਗਿਆਨੀ ਧਿਆਨੀ ਗੁਰ ਗੁਰਹਾਈ, ਕਹਿਣ ਨਾ ਜਾਈ ਤੇਰੀ ਤਿਲ ਵਡਿਆਈ।
ਸਾਰੇ ਵਿਚਾਰਵਾਨ ਇਕੱਠੇ ਹੋ ਗਏ ਅਤੇ ਵਿਚਾਰ ਕੀਤੀ ਹੈ। ਸਮੂਹ ਮੁੱਲ ਪਾਉਣ ਵਾਲਿਆਂ ਨੇ ਇਕੱਤਰ ਹੋ ਕੇ ਤੇਰਾ ਮੁੱਲ ਪਾਇਆ ਹੈ। ਬ੍ਰਹਮਵੇਤਿਆਂ, ਬਿਰਤੀ ਜੋੜਨ ਵਾਲਿਆਂ ਅਤੇ ਉਹ ਜੋ ਪ੍ਰਚਾਰਕਾਂ ਦੇ ਪ੍ਰਚਾਰਕ ਹਨ, ਉਹਨਾਂ ਨੇ ਤੈਨੂੰ ਬਿਆਨ ਕੀਤਾ ਹੈ। ਉਹ ਤੇਰੀ ਮਹਾਨਤਾ ਨੂੰ ਇੱਕ ਭੋਰਾ ਵੀ ਨਹੀਂ ਦੱਸ ਸਕਦੇ। ਤੇਰਾ ਗੁਣ ਐਨੇ ਵਿਸ਼ਾਲ ਹਨ, ਜੇ ਕੋਈ ਸੱਤ ਜਨਮ ਵੀ ਧਾਰੇ, ਉਹ ਵੀ akalpurakh ਜੀ ਦੀ ਸ਼ਲਾਘਾ ਨਹੀਂ ਕਰ ਸਕਦਾ। ਜਿੰਨੀ ਸ਼ਲਾਘਾ ਕਰੋ akalpurakh ਜੀ ਦੀ, ਓਨੀ ਹੀ ਘੱਟ ਹੈ। ਸਭ ਸਤ ਸਭ ਤਪ ਸਭ ਚੰਗਿਆਈਆ, ਸਿੱਧਾ ਪੁਰਖਾ ਕੀਆ ਵਡਿਆਈਆ। ਤੁਧ ਬਿਨ ਸਿੱਧੀ ਕਿਨੈ ਨਾ ਪਾਈਆ, ਕਰਮ ਮਿਲੈ ਨਾਹੀ ਠਾਕ ਰਹਾਈਆ। ਸਾਰੀਆਂ ਸੱਚਾਈਆਂ, ਸਾਰੀਆਂ ਜਿਹੜੀਆਂ ਕਰੜਾਈਆਂ ਘਾਲਣਾਂ, ਸਾਰੀਆਂ ਚੰਗਿਆਈਆਂ ਅਤੇ ਕਰਾਮਾਤੀ ਬੰਦਿਆਂ ਦੀਆਂ ਮਹਾਨਤਾ, ਤੇਰੇ ਬਾਝੋਂ ਕਦੇ ਕਿਸੇ ਨੂੰ ਐਸੀਆਂ ਤਾਕਤਾਂ ਪ੍ਰਾਪਤ ਨਹੀਂ ਹੋਈਆਂ। ਸਾਰੀਆਂ ਜੋ ਤਾਕਤਾਂ ਲੋਕਾਂ ਨੇ ਪ੍ਰਾਪਤ ਕੀਤੀਆਂ ਹਨ, akalpurakh ਜੀ ਦੀ ਬੰਦਗੀ ਕਰਕੇ ਹੀ ਕੀਤੀਆਂ ਹਨ। ਤੇਰੀ ਕਿਰਪਾ ਨਾਲ ਉਹ ਮਿਲਦੀਆਂ ਹਨ, ਕੋਈ ਉਹਨਾਂ ਦੇ ਵਹਾਅ ਠੱਲ੍ਹ ਕੇ ਬੰਦ ਨਹੀਂ ਕਰ ਸਕਦਾ। ਆਖਣ ਵਾਲਾ ਕਿਆ ਵਿਚਾਰਾ, ਸਿਫਤੀ ਭਰੇ ਤੇਰੇ ਭੰਡਾਰਾ। ਜਿਸ ਤੂੰ ਦੇਹਿ ਤਿਸੈ ਕਿਆ ਚਾਰਾ, nank ਸੱਚ ਸਵਾਰਣਹਾਰਾ। ਨਿਰਬਲ ਉਚਾਰਨ ਕਰਨ ਵਾਲਾ ਕੀ ਕਰ ਸਕਦਾ ਹੈ? ਤੇਰੇ ਖਜ਼ਾਨੇ ਤੇਰੀਆਂ ਕੀਰਤੀਆਂ ਨਾਲ ਲਬਾਲਬ, ਲਪਾਲਪ ਹਨ। ਤੇਰੀਆਂ ਕੀਰਤ, ਤੇਰੇ ਖਜ਼ਾਨੇ ਤੇਰੀ ਕੀਰਤ ਨਾਲ ਲਪਾਲਪ ਹੋਏ ਪਏ ਹਨ। ਜਿਹਨੂੰ ਤੂੰ ਦਿੰਦਾ ਹੈ, ਉਹ ਕਿਉਂ ਕਿਸੇ ਹੋਰ ਜ਼ਰੀਏ ਜਾਂ ਖਿਆਲ ਕਰੇ। ਹੇ nank, ਸਤਿਪੁਰਖ ਖੁਦ ਹੀ ਸਿੰਗਾਰਨ ਵਾਲਾ ਹੈ। ਉਹ ਖੁਦ ਹੀ ਸਿੰਗਾਰਨ ਵਾਲਾ ਹੈ, ਖੁਦ ਹੀ ਵਿਗਾੜਨ ਵਾਲਾ ਹੈ। ਉਹ ਸਾਰਿਆਂ ਨੂੰ ਸਵਾਰਦਾ ਹੈ, ਸਾਰਿਆਂ ਨੂੰ ਵਿਗਾੜਦਾ ਹੈ। ਉਸ ਦੀ ਮਰਜ਼ੀ ਹੈ ਉਹ ਕਿਸ ਨੂੰ ਸਵਾਰਦਾ ਹੈ ਅਤੇ ਕਿਸ ਨੂੰ ਵਿਗਾੜਦਾ ਹੈ। ਉਹ ਮਹਾਰਾਜ ਜੀ ਨੇ ਜੋ ਹੈ ਜੋ ਇਸ ਸ਼ਬਦ ਦਾ ਅਰਥ ਕੀਤਾ ਜੀ। ਤਬ ਫਿਰ ਮਹਿਤਾ ਕਾਲੂ ਜੀ ਨੇ ਆਖਿਆ, ਪੁੱਤਰ ਜੀ, ਤੁਸੀਂ ਇਹ ਗੱਲਾਂ ਛੱਡੋ ਤੇ ਲੋਕਾਂ ਵਾਲਾ ਮਾਰਗ ਫੜੋ। ਤਾਂ ਫਿਰ ਮਹਾਰਾਜ ਜੀ ਨੇ ਆਖਿਆ, ਮੈਂ ਲੋਕਾਂ ਪਿੱਛੇ ਲੱਗ ਕੇ ਆਪਣੇ ਪ੍ਰੀਤਮ ਪਿਆਰੇ ਨੂੰ ਕਿਉਂ ਛੱਡਾਂ? ਫਿਰ ਕਾਲੂ ਜੀ ਉੱਠ ਗਏ, ਜਾਏ ਕਿਰਤ ਲੱਗਾ। ਉਹ ਕਿਰਤ ਕਰਨ ਲੱਗੇ। ਆਖਿਓਸ ਇਹ ਅਸਾਡੇ ਕਮਹੁ ਕਾਜੇ ਗਿਆ। ਉਹ ਆਖਣ ਲੱਗੇ, ਇਹ ਸਾਡੀ ਸੋਚ ਤੋਂ ਪਰੇ ਹੈ, ਸਾਡੇ ਜਿਹੜੇ ਮਤਲਬ ਤੋਂ ਬਾਹਰ ਹੈ। ਪਰ ਬਾਹਰੇ ਖੇਤੀ ਉਜੜੇ ਨਾਹੀ, ਪਰ ਸਾਡੀ ਬਾਹਰੋਂ ਤਾਂ ਨਾ ਖੇਤੀ ਖਰਾਬ ਹੋਵੇ। ਫਿਰ ਉਹ ਕਿਰਤ ਕਰਨ ਚਲੇ ਗਏ। ਤਾਂ ਮਾਤਾ ਆਈ, ਆਏ ਘਰ ਲੱਗੀ ਉਪਦੇਸਣ। ਆਖਿਓਸ ਬੇਟਾ, ਚਾਰ ਦਿਨ ਨਾਮ ਵਿਸਾਰ ਦੇਹ ਅਤੇ ਉੱਠ ਖੜਾ ਹੋ, ਕੱਪੜੇ ਲਾਹਿ ਗਲੀ ਕੂਚੈ ਫਿਰ, ਜੋ ਲੋਕਾਂ ਦਾ ਵਿਸਾਹੁ ਹੋਵੈ। ਸਭ ਕੋਈ ਆਖੈ ਜੋ ਕਾਲੂ ਦਾ ਪੁੱਤਰ ਚੰਗਾ ਹੋਇਆ। ਤਦ ਬਾਬਾ ਬੋਲਿਆ ਸ਼ਬਦ ਜੀ।
ਆਓ ਮਾਤਾ ਜੀ ਕੀ ਕਹਿੰਦੇ ਹਨ ਵੀ ਤੂੰ ਉੱਠ, ਕਿਰਤ ਕਰ, 2-4 ਦਿਨ ਨਾਮ ਵਿਸਾਰ ਦਿੱਤਾ ਕੀ ਹੋ ਜਾਏਗਾ? ਲੋਕ ਤੈਨੂੰ ਸ਼ਾਬਾਸ਼ੀ ਕਰਨਗੇ ਅਤੇ ਕਹਿਣਗੇ, ਆਹ ਦੇਖੋ ਜੀ, ਜਿਹੜਾ ਕਾਲੂ ਜੀ ਦਾ ਪੁੱਤਰ ਹੈ, ਉਹ ਕਿਰਤ ਕਰਨ ਲੱਗਾ ਹੈ, ਕਿਰਤ ਕਰਨ ਲੱਗਾ ਹੈ ਨਾਮ ਛੱਡ ਕੇ। ਆ ਮਹਾਰਾਜ ਜੀ ਕਹਿੰਦੇ ਹਨ, ਮੈਂ ਨਾਮ ਨੂੰ ਕਿਵੇਂ ਵਿਸਾਰ ਦੇਵਾਂ? ਮੈਂ ਨਾਮ ਨੂੰ ਨਹੀਂ ਵਿਸਾਰ ਸਕਦਾ। ਮੈਂ ਕੰਮ ਕਾਰ ਛੱਡ ਸਕਦਾ ਹਾਂ, ਪਰ ਨਾਮ ਕਦੇ ਵੀ ਨਹੀਂ। ਇਹ ਸਾਨੂੰ ਨਾਮ ਵਿਸਾਰਨਾ ਵੀ ਨਹੀਂ ਚਾਹੀਦਾ, ਆਪਣੇ ਕੰਮ ਕਾਰ ਨਾਲ ਨਾਮ ਵੀ ਜਪਣਾ ਚਾਹੀਦਾ ਹੈ। ਮਹਾਰਾਜ ਜੀ ਕੀ ਕਹਿੰਦੇ ਹਨ? ਆਸਾ ਮਹੱਲਾ ਪਹਿਲਾ। ਆਖਾ ਜੀਵਾ ਵਿਸਰੈ ਮਰ ਜਾਉ, ਆਖਣ ਔਖਾ ਸਾਚਾ ਨਾਉ। ਤੇਰਾ ਨਾਮ ਉਚਾਰਨ ਕਰਨ ਦੁਆਰਾ ਮੈਂ ਜਿਉਂਦਾ ਹਾਂ, ਜੇ ਇਸ ਨੂੰ ਭੁੱਲਾਂ ਤਾਂ ਮਰ ਜਾਂਦਾ ਹਾਂ, ਜੇ ਨਾਮ ਭੁੱਲਾਂ ਤਾਂ ਮਰ ਜਾਂਦਾ ਹਾਂ। ਮੁਸ਼ਕਲ ਦੇ ਸਤਿਨਾਮ ਦਾ ਉਚਾਰਨ ਕਰਨਾ, ਮੁਸ਼ਕਲ ਵਿੱਚ ਹੀ ਸਤਿਨਾਮ ਦਾ ਜਿਹੜਾ ਉਚਾਰਨ ਹੈ, ਸਤਿਨਾਮ ਹੀ ਕੰਮ ਆਉਂਦਾ ਹੈ। ਸਾਚੇ ਨਾਮ ਕੀ ਲਾਗੈ ਭੂਖ, ਉਤ ਭੁਖੈ ਖਾਏ ਚਲੀ ਹੈ ਦੂਖ। ਜੇਕਰ ਇਨਸਾਨ ਨੂੰ ਸਤਿਨਾਮ ਦੀ ਖੁੰਦਿਆਂ ਲੱਗ ਜਾਵੇ, ਉਹ ਭੁੱਖ ਉਸ ਦੇ ਦੁੱਖੜਿਆਂ ਨੂੰ ਖਾ ਜਾਏਗੀ। ਸੋ ਕਿਉ ਵਿਸਰੈ ਮੇਰੀ ਮਾਇ, ਸਾਚਾ ਸਾਹਿਬ ਸਾਚੈ ਨਾਇ। ਉਹ ਕਿਸ ਤਰ੍ਹਾਂ ਭੁਲਾਇਆ ਜਾ ਸਕਦਾ ਹੈ ਮੇਰੀ ਮਾਤਾ? ਸੱਚਾ ਹੈ ਸੁਆਮੀ ਅਤੇ ਸੱਚਾ ਹੈ ਉਸ ਦਾ ਨਾਮ। ਠਹਿਰਾਓ। ਸਾਚੇ ਨਾਮ ਕੀ ਤਿਲ ਵਡਿਆਈ, ਆਖ ਥਕੇ ਕੀਮਤ ਨਹੀਂ ਪਾਈ। ਇਨਸਾਨ ਸੱਚੇ ਨਾਮ ਦੀ ਰੁਜ਼ਗਾਰੀ ਨੂੰ ਬਿਆਨ ਕਰਦੇ ਹੋਏ, ਬੇਰੁਜ਼ਗਾਰੀ ਨੂੰ, ਜਿਹੜੇ ਮਹਾਰਾਜ ਸੱਚੇ ਨਾਮ ਦੀ ਬੇਰੁਜ਼ਗਾਰੀ ਨੂੰ ਬਿਆਨ ਕਰਦੇ ਹੋਏ ਦੱਸਦੇ ਹਨ, ਹਾਰ ਹੁੱਟ ਗਏ ਹਨ, ਪਰੰਤੂ ਉਹ ਇਸ ਦੇ ਛਿਨ ਮਾਤਰ ਦਾ ਵੀ ਮੁੱਲ ਨਹੀਂ ਪਾ ਸਕੇ। ਜੇ ਸਭ ਮਿਲ ਕੇ ਆਖਣ ਪਾਏ, ਵੱਡਾ ਨਾ ਹੋਵੈ ਘਾਟ ਨਾ ਜਾਏ। ਨਾ ਉਹ ਮਰੈ ਨਾ ਹੋਵੈ ਸੋਗ, ਦੇਂਦਾ ਰਹੈ ਨਾ ਚੁੱਕੈ ਭੋਗ। ਗੁਣ ਇਹੋ ਹੋਰ ਨਾਹੀ ਕੋਇ, ਨਾ ਕੋ ਹੋਆ ਨਾ ਕੋ ਹੋਇ। ਜੇਕਰ ਸਮੂਹ ਇਨਸਾਨ ਮਿਲ ਕੇ ਤੇਰੀ ਪ੍ਰਸ਼ੰਸਾ ਕਰਨ, ਤੂੰ ਨਾ ਹੀ ਹੋਰ ਵਿਸ਼ਾਲ ਹੋਵੇਂਗਾ, ਨਾ ਹੀ ਘੱਟ। ਉਹ ਸਾਹਿਬ ਮਰਦਾ ਨਹੀਂ ਤੇ ਨਾ ਹੀ ਕੋਈ ਵਿਰਲਾਪ ਹੁੰਦਾ ਹੈ। ਉਹ ਦੇਈ ਜਾਂਦਾ ਹੈ, ਉਸ ਦੇ ਭੰਡਾਰੇ ਮੁੱਕਦੇ ਨਹੀਂ। ਉਸ ਦੀ ਇਹੋ ਹੀ ਖੂਬੀ ਹੈ ਕਿ ਉਸ ਦੇ ਵਰਗਾ ਹੋਰ ਕੋਈ ਨਹੀਂ, ਨਾ ਕੋਈ ਹੋਇਆ ਹੈ ਅਤੇ ਨਾ ਹੀ ਕੋਈ ਹੋਵੇਗਾ। ਜੇਵਡ ਆਪ ਤੇਵਡ ਤੇਰੀ ਦਾਤ, ਜਿਨ ਦਿਨ ਕਰ ਕੈ ਕੀਤੀ ਰਾਤ। ਖਸਮ ਵਿਸਾਰਹਿ ਤੇ ਕਮ ਜਾਤ, ਨਾਨਕ ਨਾਵੈ ਬਾਝ ਸਨਾਤ। ਜਿੱਡਾ ਵੱਡਾ ਤੂੰ ਹੈ ਹੇ ਸਾਹਿਬ, ਓਡੀਆਂ ਵੱਡੀਆਂ ਹਨ ਤੇਰੀਆਂ ਬਖਸ਼ਿਸ਼ਾਂ, ਤੇਰੀਆਂ ਕੁਦਰਤਾਂ।
ਤੇਰੀ ਹੀ ਵਿਅਕਤੀ ਹੈ, ਤੇਰਾ ਹੀ ਵਿਅਕਤੀ ਹੈ, ਤੇਰਾ ਹੀ ਜਾਨਵਰ ਹੈ ਜੋ ਤੈਨੂੰ ਬਣਾਉਂਦੀ ਹੈ ਅਤੇ ਰੇਣ ਵੀ ਉਹੀ ਬਣਾਉਂਦੀ ਹੈ। ਤੇਰੀ ਕੁਦਰਤ। ਅਧਮ ਹਨ ਉਹ ਜਿਹੜੇ ਆਪਣੇ ਮਾਲਕ ਨੂੰ ਭੁਲਾਉਂਦੇ ਹਨ। ਉਹ ਅਧਮ ਹਨ ਜੋ ਆਪਣੇ ਮਾਲਕ ਨੂੰ ਵਿਸਾਰਦੇ ਹਨ। ਹੇ nank, ਰੱਬ ਦੇ ਨਾਮ ਦੇ ਬਗੈਰ ਇਨਸਾਨ ਛੇਕੇ ਹੋਏ ਨੀਚ ਹਨ। ਰੱਬ ਦੇ ਨਾਮ ਤੋਂ ਬਗੈਰ ਇਨਸਾਨ ਮਹਾ ਨੀਚ, ਮਹਾਪਾਪੀ ਗਿਣਿਆ ਜਾਂਦਾ ਹੈ, ਚਾਹੇ ਕਿੰਨਾ ਮਰਜ਼ੀ ਪੜ੍ਹਿਆ ਹੋਵੇ, ਕਿੰਨਾ ਮਰਜ਼ੀ ਗਿਆਨਵਾਨ ਹੋਵੇ। ਤਬ ਮਾਤਾ ਉੱਠ ਗਈ, ਜਾਏ ਖਬਰ ਕੀਤੀ ਪਰਿਵਾਰ ਵਿੱਚ। ਤਬ ਸਾਰਾ ਪਰਿਵਾਰ ਕੁਟੰਬ ਬੇਦੀਆਂ ਕਾ ਲਾਗਾ ਝੁਰਨ, ਆਖੇ ਲੱਗੇ, nank ਤਾਂ ਕੋਈ ਕੰਮ ਨਹੀਂ ਕਰਦਾ, ਹੈਫ ਹੋਆ ਜੋ ਕਾਲੂ ਦਾ ਪੁੱਤਰ ਦੀਵਾਨਾ ਹੋਆ। ਦੀਵਾਨਾ ਆਪਾਂ ਕਹਿ ਰਹੇ ਹਾਂ, ਉਹਨਾਂ ਨੇ ਤਾਂ ਮਹਾਰਾਜ ਨੂੰ ਕੁਛ ਹੋਰ ਹੀ ਸ਼ਬਦ ਵਰਤ ਦਿੱਤਾ ਸੀ ਬੇਦੀ ਵੰਸ਼ ਨੇ। ਆਓ ਜੀ, ਅੱਗੇ ਅਸੀਂ ਪੜ੍ਹਾਂਗੇ ਮਹਾਰਾਜ ਜੀ ਨੇ ਭਾਈ ਮਰਦਾਨਾ ਜੀ ਨੂੰ ਅਮਰ ਕਿਵੇਂ ਕੀਤਾ ਅਤੇ ਉਹਨਾਂ ਨੂੰ ਚੋਲਾ ਪਵਾਇਆ ਅਤੇ ਉਹਨਾਂ ਦੀ ਮਾਸੀ ਨੇ ਉਹਨਾਂ ਦੇ ਖਿਲਾਫ ਕੀ ਸ਼ਬਦ ਵਰਤੇ। ਅਗਲੀ video ਵਿੱਚ ਅਸੀਂ ਇਹ ਜਾਣਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।